ਤੇ 10 ਸਾਲਾਂ ਦੇ ਵਿੱਚ ਦਿੱਲੀ ਦੇ ਲੋਕਾਂ ਨੇ ਇੱਕ ਨਵੀਂ ਬਣੀ ਪਾਰਟੀ ਨੂੰ ਤਿੰਨ ਵਾਰ ਮੁੱਖ ਮੰਤਰੀ ਚੁਣਿਆ ਹੈ ਭਾਰੀ ਬਹੁਮਤ ਦੇ ਨਾਲ। ਲਗਾਤਾਰ ਜੇਲ੍ਹ ਦੇ ਅੰਦਰ ਉਹਨਾਂ 'ਚ ਪ੍ਰੈਸ਼ਰ ਬਣਾਇਆ ਗਿਆ ਕਿ ਤੁਸੀਂ ਅਸਤੀਫਾ ਦੇ ਦਿਓ। ਦੇਖੋ, ਆਮ ਆਦਮੀ ਪਾਰਟੀ ਸੱਤਾ ਜਾਂ ਕੁਰਸੀ ਕਰਕੇ ਕਦੇ ਵੀ ਇਹ ਪਾਰਟੀ ਨਹੀਂ ਬਣੀ।
ਸੋ ਆਤਿਸ਼ੀ ਨੂੰ ਮੁੱਖ ਮੰਤਰੀ ਬਣਾ ਕੇ ਕੋਈ ਸਿਆਸੀ ਸ਼ਰਾਰਤ ਕੇਜਰੀਵਾਲ ਵੱਲੋਂ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਆਗੂ Anmol Gagan Maan ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਡਮ, ਵਿਰੋਧੀ ਕਹਿ ਰਹੇ ਨੇ ਕਿ ਕੋਈ ਸਿਆਸੀ ਸ਼ਰਾਰਤ ਕੀਤੀ ਹੈ ਕੇਜਰੀਵਾਲ ਨੇ ਆਤਿਸ਼ੀ ਉਹਨਾਂ ਨੂੰ ਮੁੱਖ ਮੰਤਰੀ ਬਣਾ ਕੇ।
ਕਿਸ ਤਰੀਕੇ ਦੀ? ਕੀ ਕਹਿੰਦੇ ਵਿਰੋਧ?
ਆਪਣੀ ਆਪਣੀ ਸਕਿਨ ਬਚਾਈ ਹੈ, ਕਹਿੰਦੇ ਬਥੇਰੇ ਉਹਨਾਂ ਨੇ ਕੁਝ ਗਲਤੀਆਂ ਕੀਤੀਆਂ ਹੋਈਆਂ ਨੇ ਵੀ ਹੁਣ ਉਹਨਾਂ ਨੂੰ ਅੱਗੇ ਕਰਦੇ ਹਾਂ।
ਕੀ ਪੂਰੇ ਦੇਸ਼ ਵਿੱਚ ਸਿਰਫ ਅਰਵਿੰਦ ਕੇਜਰੀਵਾਲ ਜੀ ਲੱਗਦੇ ਆ ਵੀ ਜਿਹੜੇ ਇੱਕ ਸ਼ਰਾਰਤੀ, ਉਹਨਾਂ ਨੂੰ ਉਹਨਾਂ ਦੀ ਲੱਗੀ ਕਿ ਸਿਆਸਤ ਇਸ ਤਰੀਕੇ ਦੀ ਹੈ? ਦਿੱਲੀ ਦੀ ਸਿਆਸਤ ਬਦਲਣ ਵਾਲੇ, ਦਿੱਲੀ ਦਾ ਹੈਲਥ ਸਿਸਟਮ ਬਦਲਣ ਵਾਲੇ, ਦਿੱਲੀ ਦਾ ਐਜੂਕੇਸ਼ਨ ਸਿਸਟਮ ਬਦਲਣ ਵਾਲੇ, ਬਿਜਲੀ ਮੁਫਤ ਕਰਨ ਵਾਲੇ, ਇੰਨੀਆਂ ਸਹੂਲਤਾਂ ਗਰੀਬਾਂ ਨੂੰ ਦਿੱਤੀਆਂ ਨੇ, 30,000 ਕਰੋੜ ਦਾ ਬਜਟ 75,000 ਕਰੋੜ ਤੇ ਲੈ ਗਏ, ਸਰਕਾਰ ਬੈਨੀਫਿਟ ਦੇ ਵਿੱਚ ਆ, ਵਾਧੇ ਵਿੱਚ ਹੈ। ਤੇ 10 ਸਾਲਾਂ ਦੇ ਵਿੱਚ ਦਿੱਲੀ ਦੇ ਲੋਕਾਂ ਨੇ ਇੱਕ ਨਵੀਂ ਬਣੀ ਪਾਰਟੀ ਨੂੰ ਤਿੰਨ ਵਾਰ ਮੁੱਖ ਮੰਤਰੀ ਚੁਣਿਆ ਹੈ ਭਾਰੀ ਬਹੁਮਤ ਦੇ ਨਾਲ। ਤੇ ਮੈਨੂੰ ਲੱਗਦਾ ਵੀ ਜੇ ਦਿੱਲੀ 'ਚ ਕੁਝ ਚੰਗੇ ਕੰਮ ਕੀਤੇ ਨੇ ਤਾਂ ਹੀ ਲੋਕਾਂ ਨੇ ਚੁਣਿਆ। ਸੋ ਲਗਾਤਾਰ ਜੇਲ੍ਹ ਦੇ ਅੰਦਰ ਉਹਨਾਂ 'ਚ ਪ੍ਰੈਸ਼ਰ ਬਣਾਇਆ ਗਿਆ ਕਿ ਤੁਸੀਂ ਅਸਤੀਫਾ ਦੇ ਦਿਓ। ਲਗਾਤਾਰ ਆਮ ਆਦਮੀ ਪਾਰਟੀ ਦੀ ਸਤਿੰਦਰ ਜੈਨ, ਮਨੀਸ਼ ਸਿਸੋਦੀਆ ਜੀ, ਸੰਜੇ ਸਿੰਘ ਜੀ ਨੂੰ ਸਾਲਾਂ ਬੱਧੀ ਜੇਲ੍ਹ ਦੇ ਅੰਦਰ ਆਮ ਆਦਮੀ ਪਾਰਟੀ ਦੇ ਇੰਪੋਰਟੈਂਟ ਲੀਡਰਸ ਨੂੰ ਰੱਖਿਆ ਗਿਆ ਹੈ ਤੇ ਕੀ ਤੁਸੀਂ ਅਸਤੀਫਾ ਦੇ ਦਿਓ। ਕੋਈ ਵੀ ਇਹਨਾਂ ਅੱਗੇ ਨਹੀਂ ਝੁਕਿਆ ਤਾਂ ਕਿ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ, ਲੋਕਤੰਤਰ ਦੇ ਵਿੱਚ ਕਿਤੇ ਆਪੋਜੀਸ਼ਨ ਨੂੰ ਬਿਲਕੁਲ ਕਮਜ਼ੋਰ ਨਾ ਕਰ ਦਿੱਤਾ ਜਾਵੇ। ਅੱਜ ਬਾਹਰ ਆ ਕੇ ਉਹਨਾਂ ਨੇ ਕਿਹਾ ਹੈ ਕਿ ਭਾਜਪਾ ਹੁਣ ਵੋਟਾਂ ਕਰਵਾ ਲਵੇ, ਮੈਂ ਅਸਤੀਫਾ ਦਿੱਤਾ ਹੈ। ਲੋਕ ਇਹ ਫੈਸਲਾ ਕਰ ਲੈਣ ਕਿ ਅਸੀਂ ਠੀਕ ਸੀ, ਅਸੀਂ ਗਲਤ ਸੀ, ਅਸੀਂ ਕੰਮ ਕੀਤੇ ਆ ਕਿ ਨਹੀਂ ਕੀਤਾ, ਅਸੀਂ ਲੋਕਾਂ ਦਾ ਜੀਵਨ ਸੁਖੀ ਕੀਤਾ ਕਿ ਨਹੀਂ ਕੀਤਾ। ਸੋ ਅਸੀਂ ਅਸਤੀਫਾ ਦੇ ਰਹੇ ਹਾਂ। ਇੱਕ ਅਦਾਲਤ ਲੋਕਾਂ ਦੀ ਬਾਕੀ ਹੈ ਜਿਹੜੀ ਰੱਬ ਦੀ ਅਦਾਲਤ ਹੁੰਦੀ ਹੈ। ਲੋਕ ਫੈਸਲਾ ਕਰ ਲੈਣ ਕਿ ਅਸੀਂ ਦਿੱਲੀ ਲਈ ਚੰਗੇ ਸੀ ਕਿ ਅਸੀਂ ਦਿੱਲੀ ਲਈ ਚੰਗੇ ਨਹੀਂ ਸੀਗੇ। ਸੋ ਦੁਬਾਰਾ ਲੋਕ ਵੋਟਾਂ ਪਾ ਕੇ ਚੌਥੀ ਵਾਰ ਇਤਿਹਾਸ ਰਚਣਗੇ ਤੇ ਕੇਜਰੀਵਾਲ ਸਾਹਿਬ ਨੂੰ ਬਤੌਰ ਮੁੱਖ ਮੰਤਰੀ ਚੁਣਨਗੇ।
ਕੋਈ ਪੰਚ ਸਰਪੰਚ ਐਮਸੀ ਹੋਵੇ, ਉਹਨੂੰ ਵੀ ਜਦੋਂ ਸੀਟ ਛੱਡਣੀ ਪੈ ਜੇ ਤਾਂ ਬੜਾ ਉਹਨੂੰ ਔਖਾ ਲੱਗਦਾ ਹੁੰਦਾ ਹੈ। ਮੁੱਖ ਮੰਤਰੀ ਵਰਗੀ ਕੁਰਸੀ ਛੱਡਤੀ, ਕੋਈ ਦਬਾਅ ਨਹੀਂ ਕੁਰਸੀ ਛੱਡਣ ਦਾ, ਕੋਈ ਕਿਸੇ ਨੇ ਅਸਤੀਫਾ ਨਹੀਂ ਮੰਗਿਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਆਮ ਆਦਮੀ ਪਾਰਟੀ ਸੱਤਾ ਜਾਂ ਕੁਰਸੀ ਕਰਕੇ ਕਦੇ ਵੀ ਇਹ ਪਾਰਟੀ ਨਹੀਂ ਬਣੀ। ਆਮ ਆਦਮੀ ਪਾਰਟੀ ਦੀ ਜਿਹੜੀ ਜੜ ਲੱਗੀ ਆ, ਉਹ ਸਿਸਟਮ ਬਦਲਣ ਲਈ ਲੱਗੀ ਹੈ, ਨਵਾਂ ਸਿਸਟਮ ਲਿਆਉਣ ਲਈ ਲੱਗੀ ਹੈ। ਸਾਡੇ ਵਰਗੇ ਯੰਗਸਟਰਸ ਨੂੰ ਮੌਕਾ ਇਹ ਆਮ ਆਦਮੀ ਪਾਰਟੀ ਨੇ ਦਿੱਤਾ ਹੈ। ਇੰਨੀਆਂ ਛੋਟੀਆਂ ਉਮਰਾਂ ਦੇ ਵਿੱਚ ਸਾਨੂੰ ਕੈਬਨਿਟ ਮਿਨਿਸਟਰ ਬਣਾਇਆ ਹੈ। ਸੋ ਅਸੀਂ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ ਹੈ, ਜਿੰਨੇ ਵੀ ਅਸੀਂ ਉਹਨਾਂ ਦੇ ਸਿਪਾਹੀ ਆ, ਪੈਸ਼ਨੇਟ ਲੋਕ ਆ ਜਿਹੜੇ ਸਿਸਟਮ ਨੂੰ ਬਦਲਣਾ ਚਾਹੁੰਦੇ ਆ, ਕੰਮ ਕਰਨਾ ਚਾਹੁੰਦੇ ਆ। ਸੋ ਉਹਨਾਂ ਦੀ ਇਸ ਜਿਹੜਾ ਫੈਸਲਾ ਉਹਨਾਂ ਨੇ ਲਿਆ, ਤੁਸੀਂ ਬਿਲਕੁਲ ਠੀਕ ਹੈ ਵੀ ਕੋਈ ਸਰਪੰਚ ਹੀ ਨਹੀਂ ਛੱਡਦਾ, ਤੇ ਇਹ ਫੈਸਲੇ ਦਾ ਅਸੀਂ ਸਵਾਗਤ ਕਰਦੇ ਹਾਂ। ਸਾਡਾ ਇਹਦੇ ਨਾਲ ਉਤਸ਼ਾਹ ਵਧਿਆ, ਲੋਕਾਂ ਦੇ ਵਿੱਚ ਇਸ ਚੀਜ਼ ਨਾਲ ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਸਤਿਕਾਰ ਹੈ ਉਹ ਦੁੱਗਣਾ ਹੋਇਆ।
ਕੇਜਰੀਵਾਲ ਉਹਨਾਂ ਨੂੰ ਦਿੱਲੀ ਦੇ ਐਲਜੀ ਤੰਗ ਕਰਦੇ ਰਹੇ, ਭਗਵੰਤ ਸਿੰਘ ਮਾਨ ਉਹਨਾਂ ਨੂੰ ਪੰਜਾਬ ਦੇ ਪਹਿਲੇ, ਇਸ ਤੋਂ ਪਹਿਲਾਂ ਜਿਹੜੇ ਗਵਰਨਰ ਸੀ ਉਹ ਤੰਗ ਕਰਦੇ ਰਹੇ, ਹੁਣ ਆਤਿਸ਼ੀ ਉਹਨਾਂ ਨੂੰ ਵੀ ਤੰਗ ਕੀਤਾ ਜਾਊਗਾ ਲੱਗਦਾ?
ਦੇਖੋ, ਤੰਗ ਕਰਨਾ ਉਹਨਾਂ ਦੀ ਆਦਤ ਹੈ। ਜਿਹੜੇ ਲੋਕ ਕੰਮ ਕਰਨਾ ਚਾਹੁੰਦੇ ਹੈ, ਆਮ ਆਦਮੀ ਪਾਰਟੀ ਨੇ ਪਹਿਲੇ ਦਿਨੋਂ ਹੀ ਔਕੜਾਂ ਚੋਂ ਲੰਘ ਕੇ ਜਿਹੜਾ ਕੰਮ ਕੀਤਾ ਹੈ। ਐਂਡ ਆਤਿਸ਼ੀ, ਮੈਂ ਤੁਹਾਨੂੰ ਦੱਸਿਆ ਕਿ ਉਹ ਇੱਕ ਬਹਾਦਰ ਐਂਡ ਬੋਲਡ ਲੇਡੀ ਹੈ, ਤੇ ਉਹਨਾਂ ਨੇ ਮੈਨੂੰ ਨਹੀਂ ਲੱਗਦਾ ਵੀ ਦਲੇਰੀ, ਪੂਰੀ ਦਲੇਰੀ ਦੇ ਨਾਲ ਅਰਵਿੰਦ ਸਰ ਦੀ ਗਾਈਡੈਂਸ ਹੇਠ ਪੂਰੀ ਟੀਮ ਉਹਨਾਂ ਦੇ ਨਾਲ ਹੈ, ਪੂਰੀ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਹੈ। ਆਪਣਾ ਕੰਮ ਹੈ ਜਿਹੜਾ ਬਖੂਬੀ ਕਰਨਗੇ ਤੇ ਦਿੱਲੀ ਦੇ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਨੇ ਉਹ ਦਿੰਦੇ ਰਹਿਣਗੇ।
ਬਿਲਕੁਲ ਠੀਕ ਹੈ। ਸੋ ਅਨਮੋਲ ਗਗਨ ਮਾਨ ਉਹਨਾਂ ਨੇ ਵੀ ਕਿਹਾ ਹੈ ਕਿ ਦਿੱਲੀ ਦੀ ਜਨਤਾ ਤੇ ਹੁਣ ਸਾਰਾ ਫੈਸਲਾ ਛੱਡ ਦਿੱਤਾ ਹੈ, ਜਨਤਾ ਮੈਂਡੇਟ ਕੀ ਦਿੰਦੀ ਹੈ ਇਸ ਚੀਜ਼ ਦਾ ਇੰਤਜ਼ਾਰ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।